ਇੱਕ ਐਂਟੀ ਨਰਿੰਦਰ ਮੋਦੀ ਲਹਿਰ ਹੈ। 70% ਪੰਜਾਬ ਪਿੰਡਾਂ ਵਿੱਚ ਵਸਦਾ। ਪਰ ਮੈਂ ਸਮਝਣਾ ਕਿ BJP ਦੀ ਲੀਡਰਸ਼ਿਪ, ਕਿਉਂਕਿ ਸਾਡੀ 1 ਜੂਨ ਨੂੰ ਇਲੈਕਸ਼ਨ ਹੈ, ਇਹ ਸਾਰੀ ਇਲੈਕਸ਼ਨ ਨੂੰ ਕਮਿਊਨਲਾਈਜ਼ ਕਰਨ ਦੀ ਕੋਸ਼ਿਸ਼ ਕਰੇਗੀ। ਬਟ ਮੈਂ BJP ਦੀ ਲੀਡਰਸ਼ਿਪ ਨੂੰ ਇਹ ਵਾਰਨ ਕਰਨਾ ਚਾਹੁੰਦਾ, ਪੰਜਾਬ ਇਸ ਨਾਜ਼ੁਕ ਦੌਰ ਚੋਂ ਆਲਰੇਡੀ ਗੁਜ਼ਰ ਚੁੱਕਿਆ। ਤਕਰੀਬਨ 20 ਸਾਲ 35,000 ਤੋਂ ਵੱਧ ਪੰਜਾਬੀਆਂ ਨੇ ਸ਼ਹਾਦਤਾਂ ਦਿੱਤੀਆਂ ਸੀ। ਕਿਰਪਾ ਕਰਕੇ ਪੰਜਾਬ ਦਾ ਮਾਹੌਲ ਵਿਗਾੜੋ ਨਾ। ਪੰਜ ਕੈਂਡੀਡੇਟ 13 ਵਿੱਚੋਂ ਇਹਨਾਂ ਮਿਨਿਸਟਰ ਲਿਆਂਦੇ ਨੇ ਭਗਵੰਤ ਮਾਨ ਜੀ ਨੇ, ਤੇ ਜਿੰਨੇ ਮਿਨਿਸਟਰ ਨੇ, ਮੇਰੇ ਕੋਲ ਖਬਰ ਹੈ, ਕੋਈ ਵੀ ਆਪ ਜਿੱਤਣਾ ਨਹੀਂ ਚਾਹੁੰਦਾ, ਕੋਈ ਵੀ ਇਲੈਕਸ਼ਨ ਜਿੱਤਣਾ ਨਹੀਂ ਚਾਹੁੰਦਾ। ਚੋਰ ਨਾਲੋਂ ਪੰਡ ਕਾਹਲੀ ਹੈ। ਜਿੰਨੇ ਮਿਨਿਸਟਰ ਨੇ, ਕੈਂਡੀਡੇਟ ਨੇ, ਉਹ ਤੇ ਲੱਤਾਂ ਖਿੱਚਦੇ ਨੇ ਕਿ ਸਾਡਾ ਮਾਂਜਾ ਲਹਿ ਜੇ, ਅਸੀਂ ਹਾਰ ਜਾਈਏ, ਸੋ that ਅਸੀਂ ਮੰਤਰੀ ਰਹਿ ਜਾਈਏ। ਮੰਤਰੀ ਬਣਨ ਚ ਉਹਨਾਂ ਨੂੰ ਫਾਇਦਾ ਹੈ।
ਮੈਂ ਤੇ ਮੇਰਾ ਪਰਿਵਾਰ ਅਸਲ 'ਚ ਸਮਾਜਿਕ ਸੋਸ਼ਲ ਸਰਵਿਸ ਦੇ ਵਿੱਚ ਸੀਗੇ। ਮੈਂ ਸਰਪੰਚ ਰਿਹਾ ਪਿਛਲੇ 25 ਸਾਲ ਤੋਂ। ਜਿਹੜਾ ਵੀ ਕੋਈ ਇਸ ਇਲਾਕੇ ਦੇ ਵਿੱਚ ਕੋਈ ਵੀ ਸਮਾਜਿਕ ਕੰਮ ਹੋਇਆ, ਸਾਡੇ ਪਰਿਵਾਰ ਨੇ ਵੱਧ ਚੜ੍ਹ ਕੇ ਉਹ 'ਚ ਹਿੱਸਾ ਪਾਇਆ। ਅੱਜ ਮੈਂ ਸਮਝਦਾ ਕਿ ਮੇਰਾ ਸਹੀ ਮਾਇਨਿਆਂ 'ਚ ਸਿਆਸੀ ਸਫ਼ਰ ਜਿਹੜਾ ਇਹ ਸ਼ੁਰੂ ਹੋਣ ਜਾ ਰਿਹਾ।